ਵਾਹਿਗੁਰੂ ਜੀ ਕੀ ਫਤਿਹ। ਇਹ ਪਵਿੱਤਰ ਪਾਵਨ ਸਥਾਨ ਗੁਰਦੁਆਰੇ ਦਾ ਨਾਮ ਗੁਰੂ ਕਾ ਬਾਗ ਹੈ। ਇੱਕ ਸਮੇਂ ਇਹ ਬਾਗ ਨਵਾਬ ਰਹੀਮ ਬਖਸ਼ ਅਤੇ ਕਰੀਮ ਬਖਸ਼ ਦਾ ਹੋਇਆ ਕਰਦਾ ਸੀ। ਇੱਕ ਦਿਨ ਸਾਧੂ ਮਹਾਤਮਾ ਇਸ ਬਾਗ ਦੇ ਵਿੱਚੋਂ ਜਾ ਰਿਹਾ ਸੀ ਤੇ ਮਾਲੀ ਦੇ ਕੋਲੋਂ ਫਲ ਮੰਗਿਆ। ਮਾਲੀ ਨੇ ਫਲ ਦੇਣ ਤੋਂ ਮਨਾ ਕਰ ਦਿੱਤਾ। ਸਾਧੂ ਮਹਾਤਮਾ ਨੇ ਸਰਾਪ ਦੇ ਕੇ ਇਸ ਬਾਗ ਨੂੰ ਸੁਕਾ ਦਿੱਤਾ। ਮਾਲੀ ਜਿਹੜਾ ਵੀ ਬੂਟਾ ਲਾਇਆ ਕਰੇ, ਸੁੱਕ ਜਾਇਆ ਕਰੇ। ਗੁਰੂ ਤੇਗ ਬਹਾਦਰ ਜੀ ਮਹਾਰਾਜ ਬਾਬਾ ਬਕਾਲੇ ਤੋਂ ਚੱਲ ਕਰ ਪਰਿਵਾਰ ਸਮੇਤ ਸਿੱਖੀ ਧਰਮ ਦਾ ਪ੍ਰਚਾਰ ਕਰਦੇ ਹੋਏ ਪਟਨੇ ਸ਼ਹਿਰ ਦੇ ਵਿੱਚ ਗੁਰਦੁਆਰਾ ਗਊ ਘਾਟ ਪਹੁੰਚੇ। ਬਰਸਾਤਾਂ ਦੇ ਦਿਨ ਸਨ, ਇਸ ਕਰਕੇ ਚੌਮਾਸਾ ਇੱਥੇ ਹੀ ਕੱਟਿਆ। ਉਸ ਤੋਂ ਬਾਅਦ ਗੁਰੂ ਤੇਗ ਬਹਾਦਰ ਜੀ ਮਹਾਰਾਜ ਆਪਣੇ ਪਰਿਵਾਰ ਨੂੰ ਪਟਨਾ ਸਾਹਿਬ, ਜਿੱਥੇ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜਨਮ ਸਥਾਨ ਹੈ, ਉੱਥੇ ਆਪਣੇ ਪਰਿਵਾਰ ਨੂੰ ਛੱਡ ਕੇ ਆਪ ਸਿੱਖੀ ਧਰਮ ਦਾ ਪ੍ਰਚਾਰ ਕਰਨ ਵਾਸਤੇ ਆਸਾਮ ਚਲੇ ਗਏ। ਕੁਝ ਦਿਨਾਂ ਬਾਅਦ ਬਾਈ ਦਸੰਬਰ ਸੋਲਾਂ ਸੌ ਛਿਆਹਠ ਈਸਵੀ ਪੋਹ ਸੁਦੀ ਸੱਤਵੀਂ ਵਾਲੇ ਦਿਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਅਵਤਾਰ ਪ੍ਰਕਾਸ਼ ਪਟਨੇ ਦੇ ਵਿੱਚ ਹੋਇਆ। ਬਚਪਨ ਦਾ ਨਾਂ ਸੀ ਬਾਲਾ ਪ੍ਰੀਤਮ ਗੋਬਿੰਦ ਰਾਏ। ਇਹ ਖੁਸ਼ੀ ਦਾ ਖਬਰ ਭਾਈ ਦਿਆਲ ਦਾਸ ਜੀ ਜਾ ਕੇ ਅਸਾਮ ਪਹੁੰਚਾਈ ਗੁਰੂ ਜੀ ਨੂੰ, ਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਬਹੁਤ ਖੁਸ਼ੀਆਂ ਮਨਾਈਆਂ, ਗਰੀਬਾਂ ਨੂੰ ਦਾਨ ਪੁੰਨ ਕੀਤੇ। ਜਦ ਗੁਰੂ ਤੇਗ ਬਹਾਦਰ ਜੀ ਮਹਾਰਾਜ ਅਸਾਮ ਤੋਂ ਪੰਜਾਬ ਅਨੰਦਪੁਰ ਸਾਹਿਬ ਜਾਣ ਲੱਗੇ, ਇਸ ਪਾਵਨ ਧਰਤੀ ਤੇ ਚਰਨ ਪਾਏ। ਚਰਨ ਪੈਂਦਿਆਂ ਬਾਗ ਇਹ ਹਰਾ ਭਰਾ ਹੋ ਗਿਆ। ਇੱਕ ਦਿਨ ਇਸ ਇਸ ਬਾਗ ਦੇ ਇਸ ਬਾਗ ਦੇ ਮਾਲੀ ਨੇ ਜਾ ਕੇ ਆਪਣੇ ਨਵਾਬ ਨੂੰ ਦੱਸਿਆ ਕਿ ਆਪ ਜੀ ਦਾ ਕਈ ਸਾਲਾਂ ਤੋਂ ਇਹ ਬਾਗ ਸੁੱਕਾ ਹੋਇਆ ਸੀ, ਕੋਈ ਸੰਤ ਮਹਾਂਪੁਰਸ਼ ਆ ਕੇ ਇਸ ਬਾਗ ਦੇ ਵਿੱਚ ਬੈਠੇ ਹਨ, ਉਹਨਾਂ ਦੇ ਆਉਣ ਕਰਕੇ ਬਾਗ ਹਰਾ ਭਰਾ ਹੋ ਗਿਆ। ਇਹ ਇਹ ਗੱਲ ਨਵਾਬ ਨੇ ਸੁਣ ਕਰਕੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਅੰਮ੍ਰਿਤ ਵੇਲੇ ਆਏ ਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਨਿੰਮ ਦੇ ਦਾਤਨ ਕਰ ਰਹੇ ਸਨ। ਨਿੰਮ ਦੇ ਦਾਤਨ ਕਰਕੇ ਉਹ ਜ਼ਮੀਨ ਵਿੱਚ ਗੱਡ ਦਿੱਤੀ, ਵਿੱਚ ਸਰਬ ਲੋਹ ਦਾ ਕਰਾ ਪਾਇਆ। ਕਰਾ ਪਾ ਕੇ ਬਚਨ ਕੀਤੇ ਨੇ ਕਿ ਜਦੋਂ ਪੇਸ਼ਾਵਰ ਤੋਂ ਸੰਗਤਾਂ ਆਉਣਗੀਆਂ ਦਰਸ਼ਨ ਵਾਸਤੇ, ਇਹ ਟਾਹਣੀ ਟੁੱਟੇਗੀ ਤੇ ਵਿੱਚੋਂ ਕਰਾ ਨਿਕਲੇਗਾ। ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਬਚਨ ਪੂਰੇ ਹੋਏ। ਜਦੋਂ ਦੇਸ਼ ਦਾ ਬਟਵਾਰਾ ਹੋਇਆ, ਪੇਸ਼ਾਵਰ ਤੋਂ ਸੰਗਤਾਂ ਆਈਆਂ ਦਰਸ਼ਨ ਵਾਸਤੇ, ਇਹ ਟਾਹਣੀ ਟੁੱਟੀ, ਵਿੱਚੋਂ ਕੜਾ ਨਿਕਲਿਆ। ਆਪ ਜੀ ਦਰਸ਼ਨ ਕਰੋਗੇ ਸਾਹਮਣੇ ਪਿੱਤਲ ਵਾਲੇ ਬਾਕਸ ਵਿੱਚ ਸਰਬ ਲੋਹ ਦਾ ਕੜਾ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਹੈ। ਜਿੱਥੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਨਿੰਮ ਦੇ ਦਾਤਨ ਕਰਕੇ ਜ਼ਮੀਨ ਵਿੱਚ ਗੱਡੇ ਸਨ, ਬਾਹਰ ਨਿੰਮ ਦਾ ਦਰਖਤ ਹੈ, ਆਪ ਜੀ ਦਰਸ਼ਨ ਕਰੋਗੇ। ਜਿੱਥੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਇਸ ਬਾਗ ਦੇ ਵਿੱਚ ਆ ਕੇ ਬੈਠੇ ਸਨ, ਇਮਲੀ ਦਾ ਬੂਟਾ ਸੀ, ਕੁਝ ਸਮਾਂ ਪਹਿਲਾਂ ਡਿੱਗ ਪਿਆ ਸੀ ਤੇ ਉਹਨਾਂ ਦਾ ਇੱਕ ਡਾਲ ਸਾਹਮਣੇ ਪਈ ਹੈ ਸ਼ੀਸ਼ੇ ਵਿੱਚ, ਆਪ ਜੀ ਦਰਸ਼ਨ ਕਰੋਗੇ। ਨਵਾਬ ਰਹੀਮ ਬਖਸ਼ ਤੇ ਕਰੀਮ ਬਖਸ਼ ਦੋਨੇ ਭਰਾ ਚੱਲ ਕਰਕੇ ਆਏ, ਗੁਰੂ ਜੀ ਨੂੰ ਮੱਥਾ ਟੇਕਿਆ। ਗੁਰੂ ਤੇਗ ਬਹਾਦਰ ਜੀ ਮਹਾਰਾਜ ਨਵਾਬ ਨੂੰ ਪੁੱਛਿਆ, ਇਹ ਕਿਸ ਦਾ ਬਾਗ ਹੈ? ਤੇ ਨਵਾਬ ਨੇ ਜਵਾਬ ਦਿੱਤਾ, ਇਹ ਗੁਰੂ ਕਾ ਬਾਗ ਹੈ, ਇਹ ਆਪ ਜੀ ਦਾ ਹੈ। ਗੁਰੂ ਤੇਗ ਬਹਾਦਰ ਜੀ ਮਹਾਰਾਜ ਨਵਾਬ ਨੂੰ ਕਿਹਾ ਕਿ ਇਸ ਗੁਰੂ ਕੇ ਬਾਗ ਦੇ ਜਿੰਨੇ ਵੀ ਜ਼ਮੀਨ ਹੈ, ਉਹ ਚਾਰੇ ਪਾਸੇ ਚਾਰ ਦੀਵਾਰੀ ਕੰਧ ਕਰਾ ਦਿਓ, ਤਾਂ ਕਿ ਕੱਲ੍ਹ ਨੂੰ ਤੁਹਾਡਾ ਕੋਈ ਔਲਾਦ ਪਰਿਵਾਰ ਦੇ ਵਿੱਚੋਂ ਕੋਈ ਲੜਾਈ ਝਗੜਾ ਨਾ ਕਰੇ। ਨਵਾਬ ਨੇ ਇਸ ਜ਼ਮੀਨ ਦੀ ਚਾਰੇ ਪਾਸੇ ਚਾਰ ਦੀਵਾਰੀ ਕੰਧ ਕਰਾ ਕੇ ਜਗ੍ਹਾ ਗੁਰੂ ਜੀ ਨੂੰ ਸੌਂਪ ਦਿੱਤੀ। ਬੇਨਤੀ ਕੀਤੀ, ਮਹਾਰਾਜ, ਸਾਡੇ ਬੇਗਮ ਨੂੰ ਕੁਸ਼ਟ ਰੋਗ ਹੈ, ਕੋੜ੍ਹ ਦਾ ਬਿਮਾਰੀ, ਉਹ ਚੱਲ ਫਿਰ ਨਹੀਂ ਸਕਦੀ, ਬੜੇ ਦਿਨਾਂ ਤੋਂ ਬਿਮਾਰ ਹੈ, ਆਪ ਜੀ ਕਿਰਪਾ ਬਖਸ਼ਿਸ਼ ਕਰੋ। ਗੁਰੂ ਤੇਗ ਬਹਾਦਰ ਜੀ ਮਹਾਰਾਜ ਨਵਾਬ ਨੂੰ ਕਿਹਾ, ਆਪਣੇ ਬੇਗਮ ਨੂੰ ਇਸ ਬਾਗ ਦੇ ਵਿੱਚ ਲਿਆਓ, ਖੂਹ ਦੇ ਜਲ ਨਾਲ ਇਸ਼ਨਾਨ ਕਰਾਓ, ਸਾਰੇ ਦੁੱਖ ਕਲੇਸ਼ ਬਿਮਾਰੀ ਦੂਰ ਹੋ ਜਾਣਗੇ। ਨਵਾਬ ਨੇ ਅੰਮ੍ਰਿਤ ਵੇਲੇ ਬੇਗਮ ਨੂੰ ਲੈ ਕੇ ਇਸ ਬਾਗ ਦੇ ਵਿੱਚ ਆਏ, ਖੂਹ ਦੇ ਜਲ ਨਾਲ ਇਸ਼ਨਾਨ ਕਰਾਇਆ। ਇਸ਼ਨਾਨ ਕਰਦਿਆਂ ਸਾਰਾ ਦੁੱਖ ਕਲੇਸ਼ ਬਿਮਾਰੀ, ਕੁਸ਼ਟ ਰੋਗ, ਕੋੜ੍ਹ ਦਾ ਬਿਮਾਰੀ ਸਾਰੇ ਦੂਰ ਹੋ ਗਏ। ਉਹ ਚੱਲ ਕਰਕੇ ਆਈ, ਗੁਰੂ ਜੀ ਦੇ ਚਰਨਾਂ 'ਚ ਮੱਥਾ ਟੇਕਿਆ, ਸ਼ੁਕਰਾਨਾ ਕੀਤਾ ਗੁਰੂ ਜੀ ਦਾ, ਮਹਾਰਾਜ ਜੀ, ਆਪ ਜੀ ਦੀ ਬਹੁਤ ਕਿਰਪਾ ਬਖਸ਼ਿਸ਼ ਹੋਈ, ਸਾਡੇ ਘਰ ਕੋਈ ਪੁੱਤਰ ਨਹੀਂ ਹੈ, ਕੋਈ ਔਲਾਦ ਨਹੀਂ, ਆਪ ਜੀ ਕਿਰਪਾ ਬਖਸ਼ਿਸ਼ ਕਰੋ। ਗੁਰੂ ਤੇਗ ਬਹਾਦਰ ਜੀ ਮਹਾਰਾਜ ਖੂਹ ਨੂੰ ਵਰ ਦਿੱਤੇ ਨੇ, ਸੂਕੇ ਹਰੇ ਕੀਏ ਖਿਨ ਮਾਹੇ, ਅੰਮ੍ਰਿਤ ਦ੍ਰਿਸ਼ਟ ਸੰਚ ਜਿਵਾਏ, ਕਾਟੇ ਕਸ਼ਟ ਪੂਰੇ ਗੁਰਦੇਵ, ਸੇਵਕ ਕੋ ਦੀਨੀ ਆਪਣੀ ਸੇਵ। ਜੋ ਵੀ ਮਾਈ ਭਾਈ ਸਰਧਾ ਪ੍ਰੇਮ ਦੇ ਨਾਲ ਇੱਥੇ ਆ ਕੇ ਸੱਤਵੀਂ ਵਾਲੇ ਦਿਨ ਇਸ਼ਨਾਨ ਕਰਿਆ ਕਰੇਗਾ, ਉਹਨਾਂ ਦੇ ਸਾਰੇ ਦੁੱਖ ਕਲੇਸ਼ ਬਿਮਾਰੀ ਦੂਰ ਹੋ ਜਾਣਗੇ। ਜਿਹੜੇ ਬਾਰਾਂ ਸੱਤਵੀਂ ਆ ਕੇ ਇੱਥੇ ਇਸ਼ਨਾਨ ਕਰਦੇ ਹਨ, ਉਹਨਾਂ ਦੇ ਘਰ ਪੁੱਤਰ ਔਲਾਦ ਦੀ ਪ੍ਰਾਪਤੀ ਹੁੰਦੀ ਹੈ। ਨਾਮਦਾਨ ਇਸ਼ਨਾਨ ਇੱਥੇ ਪ੍ਰਾਪਤ ਹੁੰਦਾ ਹੈ। ਸਾਰਿਆਂ ਦਾ ਮਨੋਕਾਮਨਾਵਾਂ ਸੁਖਨਾ ਇੱਥੇ ਪੂਰੀ ਹੁੰਦੀ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪਟਨੇ ਵਿੱਚ ਸਾਢੇ ਚਾਰ ਸਾਲ ਦੇ ਹੋ ਗਏ ਹਨ। ਮਾਤਾ ਗੁਜਰੀ ਜੀ, ਮਾਮਾ ਕਿਰਪਾਲ ਚੰਦ ਜੀ ਪਟਨੇ ਦੇ ਸਮੂਹ ਸਾਧ ਸੰਗਤ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਪਾਲਕੀ ਵਿੱਚ ਬਿਠਾ ਕੇ ਇਸੇ ਬਾਗ ਦੇ ਵਿੱਚ ਲਿਆਏ ਸਨ। ਪਿਤਾ ਪੁੱਤਰ ਦਾ ਪਹਿਲੀ ਮਿਲਾਪ ਇਸੇ ਬਾਗ ਵਿੱਚ, ਇਸੇ ਸਥਾਨ ਤੇ ਹੋਇਆ ਸੀ। ਉਹਨਾਂ ਦਾ ਯਾਦਗਾਰ ਨਿਸ਼ਾਨੀ ਗੁਰਦੁਆਰਾ ਇਹ ਗੁਰੂ ਕਾ ਬਾਗ ਬਣਿਆ ਹੈ। ਨਾਮਦਾਨ ਇਸ਼ਨਾਨ ਇੱਥੇ ਪ੍ਰਾਪਤ ਹੁੰਦਾ ਹੈ। ਮਨੋਕਾਮਨਾਵਾਂ ਪੂਰਨ ਹੋਣ ਤੋਂ ਬਾਅਦ ਕੋਈ ਆ ਕੇ ਇੱਥੇ ਅਖੰਡ ਪਾਠ ਕਰਾਉਂਦੇ ਨੇ, ਕੋਈ ਗੁਰੂ ਕੇ ਲੰਗਰ ਕਰਾਉਂਦੇ ਨੇ, ਕੋਈ ਬੂਟੇ ਲਗਾ ਕੇ ਜਾਂਦੇ ਨੇ। ਜੋ ਸਰਧਾ ਹੁੰਦੀ ਆ ਕੇ ਗੁਰੂ ਘਰ ਦੀ ਸੇਵਾ ਕਰਦੇ ਨੇ, ਸ਼ੁਕਰਾਨਾ ਕਰਕੇ ਜਾਂਦੇ ਨੇ। ਇੱਥੋਂ ਦਾ ਇਤਿਹਾਸ। ਸਾਧ ਸੰਗਤ ਜੀ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਨ੍ਹਾਂ ਸੰਗਤਾਂ ਨੇ ਗੁਰੂ ਘਰ ਵਾਸਤੇ, ਲੰਗਰ ਵਾਸਤੇ, ਪ੍ਰਸਾਦ ਵਾਸਤੇ ਮਾਇਆ ਦੇਣੀ ਹੋਵੇ, ਦੇ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਆਪ ਜੀ ਉਹ ਇਮਲੀ ਦੇ ਬੂਟੇ ਦਰਸ਼ਨ ਕਰੋ, ਬਾਹਰ ਨਿੰਮ ਦਾ ਦਰਖਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।